ਦੋਸਤੋ, ਅਕਸਰ ਹੀ ਮੈਂ ਗੱਲ ਕਰਦਾ ਹੁੰਨਾ ਕਿ ਗਣਿਤ ਵਰਗਾ ਰੌਚਕ ਵਿਸ਼ਾ ਤਾਂ ਕੋਈ ਨਹੀਂ। ਦਿੱਕਤ ਕਿੱਥੇ ਹੈ? ਦਿੱਕਤ ਗਣਿਤ ਪੜ੍ਹਨ ਤੇ ਪੜ੍ਹਾਉਣ ਦੇ ਤਰੀਕਿਆਂ ਦੇ ਵਿੱਚ ਹੈ। ਮੇਰੇ ਦਿਮਾਗ 'ਚ ਇੱਕ ਗੱਲ ਆਈ, ਉਹ ਤੁਹਾਨੂੰ ਸੁਣਾਉਣ ਦਾ ਮੇਰਾ ਜੀ ਕੀਤਾ। ਇਸ ਗੱਲ ਦਾ ਸੰਬੰਧ ਉਸ ਵਿਅਕਤੀ ਨਾਲ ਹੈ ਜਿਸ ਨੂੰ ਬਚਪਨ ਦੇ ਵਿੱਚ ਸਹੀ ਤਰੀਕੇ ਨਾਲ ਗਣਿਤ ਨਹੀਂ ਪੜ੍ਹਾਇਆ ਗਿਆ ਤੇ ਇਸ ਕਾਰਨ ਉਹ ਆਪਣੀ ਜ਼ਿੰਦਗੀ ਦੇ ਵਿੱਚ ਮਜ਼ਾਕ ਦਾ ਪਾਤਰ ਬਣਿਆ। ਗੱਲ ਇਉਂ ਸੀ ਕਿ ਕਿਸੇ ਹੋਰ ਜ਼ਿਲ੍ਹੇ ਦੇ ਵਿੱਚ ਪ੍ਰਾਇਮਰੀ ਸਕੂਲ ਦੇ ਵਿੱਚ ਮੇਰਾ ਇੱਕ ਮਿੱਤਰ ਅਧਿਆਪਕ ਸੀ ਤੇ ਉਸ ਦਾ ਸਕੂਲ ਦਾ ਜੋ ਹੈੱਡ ਟੀਚਰ ਸੀ ਉਹ ਜੇਬੀਟੀ ਸੀ ਤੇ ਉਹਨੇ ਗਣਿਤ ਵਧੀਆ ਢੰਗ ਨਾਲ ਆਪਣੀ ਜ਼ਿੰਦਗੀ ਦੇ ਵਿੱਚ ਸ਼ਾਇਦ ਨਾ ਪੜ੍ਹਿਆ ਹੋਵੇ। ਹੋਇਆ ਇਹ ਕਿ ਮਹੀਨੇ ਦੇ ਵਿੱਚ ਮੇਰੇ ਮਿੱਤਰ ਨੇ ਇੱਕ ਬਟਾ ਤਿੰਨ, ਇੱਕ ਬਟਾ ਤਿੰਨ, ਇੱਕ ਬਟਾ ਤਿੰਨ ਕਰਕੇ ਤਿੰਨ ਵਾਰੀ ਛੁੱਟੀ ਲੈ ਲਈ। ਹੁਣ ਮਹੀਨੇ ਦੇ ਐਂਡ ਵਿੱਚ ਹੈੱਡ ਟੀਚਰ ਨੇ ਛੁੱਟੀਆਂ ਦਾ ਜੋੜ ਲਾਉਣਾ ਹੁੰਦਾ ਹੈ। ਉਹ ਛੁੱਟੀਆਂ ਦਾ ਜੋੜ ਲਾਉਣ ਲੱਗ ਗਿਆ, ਕਹਿੰਦਾ ਇੱਕ ਬਟਾ ਤਿੰਨ ਜੋੜ ਇੱਕ ਬਟਾ ਤਿੰਨ ਜੋੜ ਇੱਕ ਬਟਾ ਤਿੰਨ ਤੇ ਕਹਿੰਦਾ ਬਣ ਗਿਆ ਤਿੰਨ ਬਟਾ ਨੌ। ਹੁਣ ਕਿਤੇ ਉਹਨੂੰ ਮਾੜਾ ਮੋਟਾ ਇਹ ਵੀ ਯਾਦ ਰਹਿ ਗਿਆ ਵੀ ਤਿੰਨ ਦੇ ਪਹਾੜੇ 'ਚ ਕੱਟਿਆ ਜਾ ਸਕਦਾ ਹੈ। ਉਹਨੇ ਕੱਟਤਾ, ਕਹਿੰਦਾ ਹੁਣ ਫੇਰ ਬਣ ਗਿਆ ਤਾਂ ਇੱਕ ਬਟਾ ਤਿੰਨ। ਭਾਈ ਮੇਰਾ ਮਿੱਤਰ ਦਾ ਹੱਸ ਹੱਸ ਦੂਹਰਾ ਹੋ ਗਿਆ ਤੇ ਹੈੱਡ ਸਿਰ ਫੜ ਕੇ ਬਹਿ ਗਿਆ, ਕਹਿੰਦਾ ਗੱਲ ਕੀ ਬਣੀ ਯਾਰ, ਨਾਲੇ ਇੱਕ ਬਟਾ ਤਿੰਨ ਤਿੰਨ ਵਾਰੀ ਲੈ ਲਈਏ, ਫੇਰ ਇੱਕ ਬਟਾ ਤਿੰਨ ਬਣ ਗਈ। ਮੇਰਾ ਮਿੱਤਰ ਕਹਿੰਦਾ ਮੈਂ ਤਾਂ ਇਸ ਤੋਂ ਬਾਅਦ ਇੱਕ ਬਟਾ ਤਿੰਨ ਹੀ ਲਿਆ ਕਰੂੰ ਸਰ, ਇਹ ਤਾਂ ਕੰਮ ਹੀ ਬੜਾ ਵਧੀਆ ਹੈ। ਸਰ ਨੇ ਵੀ ਮਜ਼ਾਕ ਦੇ ਵਿੱਚ ਕਿਤੇ ਕਹਿਤਾ, ਦੇਖੋ ਭਾਈ ਜਾਂ ਤਾਂ ਪੂਰੀ ਛੁੱਟੀ ਲਿਆ ਕਰੋ ਜਾਂ ਫਰਲੋ ਮਾਰ ਲਿਆ ਕਰੋ, ਆਹ ਵਿੱਚ ਵਿਚਾਲੇ ਛੁੱਟੀ ਮੈਥੋਂ ਨਾ ਮੰਗਿਆ ਕਰੋ। ਹੁਣ ਇਹ ਤਾਂ ਸੀ ਇੱਕ ਕਾਲਪਨਿਕ ਘਟਨਾ। ਘਟਨਾ ਸੁਣਾਉਣ ਦੀ ਵਜ੍ਹਾ ਇਹ ਹੈ ਕਿ ਅਕਸਰ ਹੀ ਸਾਨੂੰ ਗਣਿਤ ਰੋਜ਼ਾਨਾ ਜ਼ਿੰਦਗੀ ਨਾਲ ਜੋੜ ਕੇ ਨਹੀਂ ਪੜ੍ਹਾਇਆ ਜਾਂਦਾ ਤੇ ਉਹਦਾ ਖਮਿਆਜਾ ਅਸੀਂ ਭੁਗਤਦੇ ਹਾਂ। ਗਣਿਤ ਨੂੰ ਅਸੀਂ ਹਊਆ ਬਣਾ ਰੱਖਿਆ ਹੈ। ਗਣਿਤ ਹਊਆ ਨਹੀਂ ਹੈ। ਗਣਿਤ ਨੂੰ ਜੇ ਰੋਜ਼ਾਨਾ ਜ਼ਿੰਦਗੀ ਨਾਲ ਜੋੜ ਕੇ ਪੜ੍ਹਾਇਆ ਜਾਵੇ ਤਾਂ ਗਣਿਤ ਵਰਗਾ ਵਿਸ਼ਾ ਵੀ ਕੋਈ ਨਹੀਂ ਹੈ। ਧੰਨਵਾਦ।